ਤੁਹਾਡਾ ਫੋਨ ਰਾਤ ਨੂੰ ਕੀ ਕਰਦਾ ਹੈ? ਸੋ ਜਾਂਦਾ ਹੈ ਨਾ? ਡਿਸਪਲੇ ਬੰਦ ਤੇ ਬਸ ਘੁੱਪ ਹਨੇਰਾ। ਲੱਗਦਾ ਹੈ ਸੋਚ ਬਦਲਣ ਦਾ ਟਾਈਮ ਆ ਗਿਆ ਹੈ। ਇਹ ਵੇਖੋ, ਇਹ ਜਗਦਾ ਹੈ, ਇਹ ਸਾਹ ਲੈਂਦਾ ਹੈ। ਇਹ ਸਿਰਫ ਇੱਕ ਡਿਵਾਈਸ ਨਹੀਂ ਤੇ ਤੁਹਾਡਾ ਰਾਤ ਨੂੰ ਸਾਥੀ ਵੀ ਹੈ। ਪੇਸ਼ ਹੈ Realme ਦਾ ਨਵਾਂ P three Ultra। ਇੱਕ ਐਵੇਂ ਦਾ ਫੋਨ ਹਨੇਰੇ ਨੂੰ ਵੀ ਰੋਸ਼ਨ ਕਰ ਦਿੰਦਾ ਹੈ। ਇਹ ਉਹ ਫੋਨ ਹੈ ਜਿਹਦੀ ਤੁਸੀਂ ਉਡੀਕ ਕਰ ਰਹੇ ਸੀ, ਭਲੇ ਹੀ ਤੁਹਾਨੂੰ ਅਹਿਸਾਸ ਨਾ ਹੋਵੇ ਕਿ ਤੁਸੀਂ ਇਸ ਦੀ ਉਡੀਕ ਕਰ ਰਹੇ ਸੀ। ਚਲੋ ਇਸ ਚਾਨਣ ਦੇ ਟੁਕੜੇ ਨੂੰ ਡੱਬੇ 'ਚੋਂ ਬਾਹਰ ਕੱਢਦੇ ਹਾਂ ਤੇ ਵੇਖਦੇ ਹਾਂ ਕਿ ਇਸ ਦੀ ਚਮਕ ਪਿੱਛੇ ਕੀ ਰਾਜ਼ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਸਾਡੇ ਕੋਲ ਇੱਕ ਐਸੀ ਚੀਜ਼ ਹੈ ਜੋ ਸਮਾਰਟਫੋਨ ਮਾਰਕੀਟ ਵਿੱਚ ਹਲਚਲ ਮਚਾਉਣ ਵਾਲੀ ਹੈ। ਇਹ ਹੈ ਬਿਲਕੁਲ ਨਵਾਂ Realme P three Ultra। Title ਤੇ ਥੰਬਨੇਲ ਵੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਸ ਦਾ ਸਭ ਤੋਂ ਵੱਡਾ ਹਾਈਲਾਈਟ ਕੀ ਹੈ। ਪਰ ਕੀ ਇਹ ਫੋਨ ਸਿਰਫ ਰਾਤ ਨੂੰ ਚਮਕਣ ਵਾਲਾ ਇੱਕ ਸ਼ੋਪੀਸ ਹੈ ਜਾਂ ਫਿਰ ਇਸ ਦੀ ਪਰਫਾਰਮੈਂਸ ਵਿੱਚ ਕੋਈ ਦਮ ਹੈ? ਇਸ ਦਾ ਡਿਜ਼ਾਈਨ ਕਿਵੇਂ ਦਾ ਹੈ, ਕੈਮਰਾ ਦੀ ਕੈਮਰਾ ਕੀ ਕਮਾਲ ਕਰਦਾ ਹੈ ਤੇ ਸਭ ਤੋਂ ਜ਼ਰੂਰੀ ਕਿ ਇਸ ਤੁਹਾਡੇ ਮਿਹਨਤ ਤੇ ਪਸੀਨੇ ਦੀ ਸਹੀ ਕੀਮਤ ਵਸੂਲ ਕਰਦਾ ਹੈ ਜਾਂ ਨਹੀਂ। ਅੱਜ ਇਸ ਵੀਡੀਓ 'ਚ ਆਪਾਂ P three Ultra ਦੀ ਪੂਰੀ ਛਾਣਬੀਣ ਕਰਾਂਗੇ। ਇਸ ਦੀ ਚਮਕ ਤੋਂ ਲੈ ਕੇ ਇਸ ਦੀ ਬੈਟਰੀ ਦੀ ਪਾਵਰ ਤੱਕ ਤੇ ਹਰ ਚੀਜ਼ ਨੂੰ ਪਰਖਾਂਗੇ ਤੇ ਮੈਂ ਤੁਹਾਨੂੰ ਦੱਸਾਂਗਾ ਕਿ ਇਸ ਫੋਨ ਨੂੰ ਅਲਟਰਾ ਦਾ ਟੈਗ ਆਖਿਰ ਦਿੱਤਾ ਹੀ ਕਿਉਂ ਗਿਆ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਅਨਬਾਕਸਿੰਗ ਤੋਂ। ਚਲੋ ਜੀ, ਸਭ ਤੋਂ ਪਹਿਲਾ ਕੰਮ ਕਰਦੇ ਹਾਂ P three Ultra ਨੂੰ ਬਾਕਸ 'ਚ ਖੋਲ੍ਹਣ ਦਾ। Realme ਦਾ ਉਹੀ ਪਹਿਚਾਣ ਵਾਲਾ ਪੀਲਾ ਡੱਬਾ ਜੋ ਦੂਰੋਂ ਹੀ ਦਿਸ ਪੈਂਦਾ ਹੈ ਕਿ ਅੰਦਰ ਕੀ ਹੈ। ਬਾਕਸ ਦੇ ਉੱਤੇ P three Ultra ਦੀ ਬ੍ਰਾਂਡਿੰਗ ਸਾਫ਼-ਸਾਫ਼ ਲਿਖੀ ਹੋਈ ਹੈ। ਕੁਆਲਿਟੀ ਚੰਗੀ ਹੈ, ਪ੍ਰੀਮੀਅਮ ਫੀਲ ਆਉਂਦੀ ਹੈ। ਇਸ ਨੂੰ ਸਲਾਈਡ ਕਰਕੇ ਖੋਲ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਇੱਕ ਛੋਟਾ ਪੈਕਟ ਮਿਲਦਾ ਹੈ। ਇਸ ਦੇ ਅੰਦਰ ਵੇਖੀਏ, ਇਹ ਹੈ ਸਾਡਾ ਸਿਮ ਇਜੈਕਟਰ ਟੂਲ, ਕੁਝ ਕਾਗਜ਼ਾਤ ਪੱਤਰ ਤੇ ਇੱਕ ਵੱਡਾ ਕੁਆਲਿਟੀ ਦਾ ਟਰਾਂਸਪੇਰੈਂਟ ਕੇਸ। ਇਹ ਚੰਗੀ ਗੱਲ ਹੈ ਕਿ ਕੇਸ ਨਾਲ ਹੀ ਦਿੱਤਾ ਹੋਇਆ ਹੈ। ਫੋਨ ਨੂੰ ਪਹਿਲੇ ਦਿਨ ਤੋਂ ਹੀ ਪ੍ਰੋਟੈਕਸ਼ਨ ਮਿਲ ਜਾਂਦੀ ਹੈ। ਇਸ ਨੂੰ ਸਾਈਡ ਤੇ ਰੱਖ ਦਿੰਦੇ ਹਾਂ ਤਾਂ ਵੇਖਦੇ ਹਾਂ ਕਿ ਬਾਕਸ ਦੇ ਅਸਲੀ ਹੀਰੋ ਨੂੰ। ਓਹੋ, ਇੱਕ ਮਿੰਟ, ਇਸ ਫੋਨ ਤੇ ਆਉਂਦੇ ਹਾਂ, ਪਹਿਲਾਂ ਬਾਕੀ ਚੀਜ਼ਾਂ ਤੇ ਨਜ਼ਰ ਮਾਰ ਲਈਏ। ਫੋਨ ਦੇ ਥੱਲੇ ਰੱਖਿਆ ਹੈ ਸਾਡਾ ਚਾਰਜਿੰਗ ਦਾ ਸਮਾਨ ਤੇ ਇੱਥੇ Realme ਨੇ ਕੋਈ ਕੰਜੂਸੀ ਨਹੀਂ ਕੀਤੀ। ਇਹ ਹੈ ਇੱਕ ਅੱਸੀ ਵਾਟ ਦਾ ਸੁਪਰ ਵੋਕ ਫਾਸਟ ਚਾਰਜਰ। ਅੱਸੀ ਵਾਟ ਦੋਸਤੋ, ਇਸ ਦਾ ਮਤਲਬ ਹੈ ਕਿ ਚਾਰਜਿੰਗ ਦੀ ਸਪੀਡ ਰੋਕਟ ਵਾਂਗੂ ਹੋਣ ਵਾਲੀ ਹੈ। ਨਾਲ ਹੀ ਮਿਲਦੀ ਹੈ ਇੱਕ ਮੋਟੀ ਜਿਹੀ ਮਜ਼ਬੂਤ U S B type A to type C cable। Cable the quality we top class ਦੀ ਲੱਗ ਰਹੀ ਹੈ। ਬਸ ਬਾਕਸ ਵਿੱਚ ਹੋਰ ਕੁਝ ਨਹੀਂ ਹੈ, ਸਟੈਂਡਰਡ ਸਮਾਨ ਹੈ, ਪਰ ਅੱਸੀ ਵਾਟ ਦਾ ਚਾਰਜਰ ਬਾਕਸ ਵਿੱਚ ਮਿਲਣਾ ਅੱਜ ਕੱਲ੍ਹ ਦੇ ਟਾਈਮ ਵਿੱਚ ਵੱਡੀ ਗੱਲ ਹੈ। ਇਸ ਦੇ ਲਈ Realme ਨੂੰ ਪੂਰੇ ਨੰਬਰ ਮਿਲਦੇ ਆ। ਹੁਣ ਵਾਰੀ ਹੈ ਉਸ ਚੀਜ਼ ਦੀ ਜਿਸ ਦਾ ਤੁਸੀਂ ਸਭ ਤੋਂ ਜ਼ਿਆਦਾ ਇੰਤਜ਼ਾਰ ਕਰ ਰਹੇ ਸੀ, ਫੋਨ। ਇਸ ਪਲਾਸਟਿਕ ਰੈਪ ਨੂੰ ਹਟਾਉਂਦੇ ਹਾਂ ਤੇ ਓਏ ਹੋਏ, ਮੇਰੇ ਹੱਥ ਵਿੱਚ ਇਹ ਗਲੋਇੰਗ ਲੂਨਰ ਵਾਈਟ ਵੇਰੀਐਂਟ ਹੈ। ਤਾਂ ਸੱਚ ਦੱਸਾਂ, ਇਸ ਦਾ ਡਿਜ਼ਾਈਨ ਇਸ ਦੁਨੀਆ ਦਾ ਲੱਗ ਹੀ ਨਹੀਂ ਰਿਹਾ। ਇਸ ਦਾ ਬੈਕ ਪੈਨਲ ਨਾਰਮਲ ਸ਼ੀਸ਼ਾ ਜਾਂ ਪਲਾਸਟਿਕ ਦਾ ਨਹੀਂ, Realme ਦਾ ਕਹਿਣਾ ਹੈ ਕਿ ਇੱਕ ਸਪੈਸ਼ਲ ਸਟਾਰਲਾਈਟ ਇੰਕ ਪ੍ਰੋਸੈਸ ਵਰਤਿਆ ਗਿਆ ਹੈ। ਜਦ ਤੁਸੀਂ ਇਸ ਨੂੰ ਵੇਖਦੇ ਹੈ ਤਾਂ ਇੰਜ ਲੱਗਦਾ ਹੈ ਕਿ ਚੰਦ ਦੀ ਇੱਕ ਸਤ੍ਹਾ ਦਾ ਇੱਕ ਹਿੱਸਾ ਤੁਹਾਡੇ ਹੱਥ ਵਿੱਚ ਆ ਗਿਆ ਹੋਵੇ।
ਛੋਟੇ ਛੋਟੇ ਪਾਰਟੀਕਲਸ ਜੋ ਤੋਂ ਰੋਸ਼ਨੀ ਵਿੱਚ ਅਲੱਗ ਹੀ ਸਟਾਈਲ ਨਾਲ ਚਮਕਦੇ ਨੇ। ਫਿਨਿਸ਼ ਮੈਟ ਹੈ, ਉਂਗਲੀਆਂ ਦੇ ਨਿਸ਼ਾਨ ਤੇ ਇਸ ਦੇ ਨਹੀਂ ਛਪਦੇ। ਫੋਨ ਦਾ ਫਰੇਮ ਮੈਟਲ ਦਾ ਹੈ ਤੇ ਇਸ ਦੀ ਗ੍ਰਿਪ ਬਹੁਤ ਸੋਲਿਡ ਮਹਿਸੂਸ ਹੁੰਦੀ ਹੈ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ ਇਸ ਦੀ ਪਤਲਾਈ, ਸਿਰਫ ਸੱਤ ਪੁਆਇੰਟ ਤਿੰਨ ਅੱਠ ਐਮ ਐਮ। ਇੱਕ ਫੋਨ ਜਿਹਦੇ ਅੰਦਰ ਛੇ ਹਜ਼ਾਰ ਐਮ ਏ ਐਚ ਦੀ ਵੱਡੀ ਬੈਟਰੀ ਹੋਵੇ, ਉਸ ਦਾ ਇੰਨਾ ਪਤਲਾ ਹੋਣਾ ਸੱਚਮੁੱਚ ਇੰਜੀਨੀਅਰਿੰਗ ਦਾ ਕਮਾਲ ਹੈ। ਵੇਟ ਡਿਸਟ੍ਰੀਬਿਊਸ਼ਨ ਵੀ ਅਨੋਖੀ ਹੈ। ਫੋਨ ਹੱਥ ਵਿੱਚ ਪੂਰਾ ਬੈਲੈਂਸਡ ਲੱਗਦਾ ਹੈ, ਭਾਰੀ ਬਿਲਕੁਲ ਨਹੀਂ ਲੱਗਦਾ। ਇਨ ਹੈਂਡ ਫੀਲ ਇਸ ਦੀ ਐਸੀ ਹੈ ਜੋ ਤੁਹਾਨੂੰ ਤੀਹ ਤੋਂ ਚਾਲੀ ਹਜ਼ਾਰ ਦੇ ਫੋਨ ਵਿੱਚ ਮਿਲ ਜਾਂਦੀ ਹੈ। ਬਟਨਸ ਦੀ ਪਲੇਸਮੈਂਟ ਠੀਕ ਹੈ, ਰਾਈਟ ਸਾਈਡ ਤੇ ਪਾਵਰ ਬਟਨ ਤੇ ਲੈਫਟ ਸਾਈਡ 'ਚ ਵੋਲੀਅਮ ਬਟਨ। ਥੱਲੇ ਸਪੀਕਰ ਗ੍ਰਿਲ, ਟਾਈਪ ਸੀ ਪੋਰਟ ਤੇ ਸਿਮ ਟਰੇ। ਪਰ ਹਾਂ, ਇਸ ਵਿੱਚ ਤਿੰਨ ਪੁਆਇੰਟ ਪੰਜ ਐਮ ਐਮ ਦਾ ਜੈਕ ਨਹੀਂ ਦਿੱਤਾ ਗਿਆ। ਤੇ ਇੱਕ ਹੋਰ ਵੱਡੀ ਗੱਲ, ਇਹ ਫੋਨ I P sixty nine rating ਦੇ ਨਾਲ ਆਉਂਦਾ ਹੈ। ਇਸ ਦਾ ਮਤਲਬ ਹੈ ਕਿ ਇਹ ਪਾਣੀ ਦੀ ਧੂਲ ਮਿੱਟੀ ਤੋਂ ਪੂਰੀ ਤਰ੍ਹਾਂ ਸੇਫ ਹੈ। ਡਿਜ਼ਾਈਨ ਤੇ ਬਿਲਡ ਦੇ ਮਾਮਲੇ ਵਿੱਚ Realme ਨੇ ਇਸ ਵਾਰ ਸੱਚਮੁੱਚ ਅਲਟਰਾ ਵਾਲਾ ਕੰਮ ਕੀਤਾ। ਡਿਜ਼ਾਈਨ ਤੋਂ ਨਜ਼ਰ ਹਟਾਈਏ ਤਾਂ ਸਾਹਮਣੇ ਵੇਖੀਏ, ਇੱਥੇ ਸਾਨੂੰ ਮਿਲਦਾ ਹੈ ਇੱਕ ਵੱਡਾ ਸਾਰਾ ਛੇ ਪੁਆਇੰਟ ਅੱਠ ਤਿੰਨ ਇੰਚ ਦਾ ਕੁਆਡ ਕਰਵਡ ਅਮੋਲਡ ਡਿਸਪਲੇ। ਬੈਜ਼ਲਸ ਤੇ ਨਾ ਦੇ ਹੀ ਬਰਾਬਰ ਨੇ ਤੇ ਕਰਵਡ ਕਿਨਾਰੇ ਇਸ ਨੂੰ ਇੱਕ ਬਹੁਤ ਹੀ ਪ੍ਰੀਮੀਅਮ ਲੁੱਕ ਦੇ ਦਿੰਦੇ ਨੇ। ਇਹ ਇੱਕ ਪੁਆਇੰਟ ਪੰਜ ਕੇ ਰੈਜ਼ੋਲੂਸ਼ਨ ਵਾਲਾ ਡਿਸਪਲੇ ਹੈ ਇਹਦਾ, ਜਿਸ ਦਾ ਮਤਲਬ ਹੈ ਕਿ ਹਰ ਚੀਜ਼ ਸ਼ੀਸ਼ੇ ਵਾਂਗੂ ਵਿਖੂ। ਰੰਗ ਬਹੁਤ ਹੀ ਚੁਸਤ ਤੇ ਨਿਖਰੇ ਹੋਏ ਨੇ। ਅਮੋਲਡ ਪੈਨਲ ਦਾ ਪੂਰਾ ਫਾਇਦਾ ਮਿਲਦਾ ਹੈ ਤੇ ਇਸ ਵਿੱਚ ਇੱਕ ਸੌ ਵੀਹ ਹਰਟਜ਼ ਦਾ ਫਰੈਸ਼ ਰਿਫਰੈਸ਼ ਰੇਟ ਵੀ ਹੈ। ਸਕਰੋਲਿੰਗ, ਸਵੈਪਿੰਗ ਸਭ ਕੁਝ ਮੱਖਣ ਵਾਂਗੂ ਸਮੂਥ ਚੱਲਦਾ। ਤੁਸੀਂ ਇਸ ਤੇ ਫਿਲਮ ਵੇਖੋ ਜਾਂ ਗੇਮਿੰਗ ਖੇਡੋ, ਐਕਸਪੀਰੀਅੰਸ ਟੌਪ ਕਲਾਸ ਦਾ ਰਹਿਣ ਵਾਲਾ ਹੈ। ਬ੍ਰਾਈਟਨੈਸ ਵੀ ਬਹੁਤ ਚੰਗੀ ਹੈ, ਸਿੱਧੀ ਧੁੱਪ ਵਿੱਚ ਡਿਸਪਲੇ ਆਰਾਮ ਨਾਲ ਪੜ੍ਹਿਆ ਜਾ ਸਕਦਾ ਹੈ। ਸਿਕਿਉਰਿਟੀ ਲਈ ਇਸ ਵਿੱਚ ਇਨ ਡਿਸਪਲੇ ਫਿੰਗਰਪ੍ਰਿੰਟ ਸੈਂਸਰ ਦਿੱਤਾ ਗਿਆ ਹੈ, ਜੋ ਕਿ ਬਹੁਤ ਤੇਜ਼ ਤਰੀਕੇ ਨਾਲ ਕੰਮ ਕਰਦਾ। ਪੋਰਟਸ ਦੀ ਗੱਲ ਕਰੀਏ ਤਾਂ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀ, ਥੱਲੇ ਪਾਸੇ ਤੁਹਾਨੂੰ U S B type C port ਹੈ। ਇਹਦੇ ਨਾਲ ਹੀ ਇੱਕ ਪ੍ਰਾਇਮਰੀ ਮਾਈਕ੍ਰੋਫੋਨ ਤੇ ਇੱਕ ਸਪੀਕਰ ਗ੍ਰਿਲ ਹੈ। ਦੂਸਰਾ ਸਪੀਕਰ ਤੁਹਾਨੂੰ ਅਪਰ ਈਅਰ ਪੀਸ ਵਿੱਚ ਮਿਲਦਾ ਹੈ, ਯਾਨੀ ਕਿ ਇਸ ਵਿੱਚ ਸਟੀਰੀਓ ਸਪੀਕਰਸ ਨੇ। ਆਵਾਜ਼ ਚੰਗੀ ਹੈ, ਉੱਚੀ ਤੇ ਸਾਫ਼। ਰਾਈਟ ਸਾਈਡ ਤੇ ਪਾਵਰ ਬਟਨ ਹੈ ਤੇ ਲੈਫਟ ਸਾਈਡ 'ਤੇ ਵੋਲੀਅਮ ਬਟਨ। ਦੋਨਾਂ ਦਾ ਕਲਿੱਕ ਕਾਫੀ ਚੰਗਾ ਹੈ। ਉੱਪਰ ਇੱਕ ਸੈਕੰਡਰੀ ਨੋਇਸ ਕੈਂਸਲੇਸ਼ਨ ਮਾਈਕ੍ਰੋਫੋਨ ਦਿੱਤਾ ਗਿਆ ਹੈ। ਸਿਮ ਟਰੇ ਦੀ ਗੱਲ ਕਰੀਏ ਤਾਂ ਇੱਥੇ ਇੱਕ ਡਿਊਲ ਸਿਮ ਟਰੇ ਮਿਲਦੀ ਹੈ। ਤੁਸੀਂ ਦੋ ਫਾਈਵ ਜੀ ਸਿਮਸ ਇਸ ਵਿੱਚ ਪਾ ਕੇ ਚਲਾ ਸਕਦੇ ਹੋ, ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਇਸ ਵਿੱਚ ਮਾਈਕਰੋ ਐਸ ਡੀ ਕਾਰਡ ਪਾਉਣ ਦੀ ਜਗ੍ਹਾ ਨਹੀਂ ਦਿੱਤੀ ਗਈ। ਮਤਲਬ ਤੁਹਾਨੂੰ ਜੋ ਸਟੋਰੇਜ ਤੁਹਾਨੂੰ ਫੋਨ ਦੇ ਨਾਲ ਮਿਲੇਗੀ, ਉਸੇ ਨਾਲ ਹੀ ਰਹਿਣਾ। ਹੁਣ ਗੱਲ ਕਰਦੇ ਹਾਂ ਫੋਨ ਦੇ ਇੰਜਨ ਦੀ। ਚਮਕ ਦਮਕ ਠੀਕ ਹੈ, ਪਰ ਫੋਨ ਦੀ ਅਸਲੀ ਜਾਨ ਉਸ ਦੀ ਪਰਫਾਰਮੈਂਸ ਤੋਂ ਹੀ ਹੁੰਦੀ ਹੈ। ਇੱਥੇ Realme P three Ultra disappoint ਨਹੀਂ ਕਰਦਾ। ਇਸ ਦੇ ਅੰਦਰ ਹੈ MediaTek ਦਾ ਨਵਾਂ Dimensity ਅੱਠ ਹਜ਼ਾਰ ਤਿੰਨ ਸੌ ਪੰਜਾਹ ਅਲਟਰਾ ਚਿਪਸੈਟ। ਇਹ ਚਾਰ N M technology ਤੇ ਬਣਿਆ ਹੋਇਆ ਪ੍ਰੋਸੈਸਰ ਹੈ, ਜੋ ਕਿ ਬਹੁਤ ਪਾਵਰ ਐਫੀਸ਼ੀਐਂਟ ਵੀ ਹੈ। ਨਾਲ ਅੱਠ ਜੀ ਬੀ ਜਾਂ ਬਾਰਾਂ ਜੀ ਬੀ ਦੀ L P D D R five X RAM ਤੇ ਹੈ ਦੋ ਸੌ ਛਪੰਜਾ ਜੀ ਬੀ ਤੱਕ U F S ਤਿੰਨ ਪੁਆਇੰਟ ਇੱਕ ਸਟੋਰੇਜ।
ਇਹ ਸੁਣਨ ਵਿੱਚ ਕਾਫੀ ਪਾਵਰਫੁਲ ਲੱਗਦਾ ਹੈ। ਇਸ ਦਾ ਐਂਟੂਟੂ ਸਕੋਰ ਚੌਦਾਂ ਲੱਖ ਦੇ ਕੋਲ ਆਉਂਦਾ ਹੈ, ਜੋ ਇਸ ਪ੍ਰਾਈਸ ਤੇ ਕਮਾਲ ਦਾ ਹੈ। ਰੋਜ਼ ਦੇ ਕੰਮ ਜਿਵੇਂ ਸੋਸ਼ਲ ਮੀਡੀਆ, ਬਰਾਊਜ਼ਿੰਗ, ਮਲਟੀਟਾਸਕਿੰਗ, ਇਹ ਸਭ ਫੋਨ ਲਈ ਬੱਚਿਆਂ ਦਾ ਖੇਲ ਹੈ। ਐਪਸ ਫਟਾਫਟ ਖੁੱਲ੍ਹਦੇ ਨੇ, ਸਵਿਚ ਕਰਨਾ ਬਹੁਤ ਆਸਾਨ ਹੈ। ਮੈਂ ਇਸ ਫੋਨ ਤੇ ਵੀਹ ਤੋਂ ਪੱਚੀ ਐਪਸ ਇਕੱਠੇ ਚਲਾ ਕੇ ਵੇਖੇ ਹੈ, ਪਰ ਫੋਨ ਸਲੋ ਨਹੀਂ ਹੋਇਆ। ਸੌਫਟਵੇਅਰ ਦੀ ਗੱਲ ਕਰੀਏ ਤਾਂ ਇਹ ਐਂਡਰੋਇਡ ਪੰਦਰਾਂ ਤੇ ਚੱਲਦਾ ਹੈ, ਜਿਸ ਤੇ Realme U I ਛੇ ਪੁਆਇੰਟ ਜ਼ੀਰੋ ਦੀ ਸਕਿਨ ਹੈ। Realme ਦਾ U I ਹੁਣ ਕਾਫੀ ਸਾਫ਼ ਸੁਥਰਾ ਹੋ ਗਿਆ ਹੈ, ਫਾਲਤੂ ਦੇ ਐਪਸ ਘੱਟ ਨੇ ਤੇ ਕਸਟਮਾਈਜੇਸ਼ਨ ਦੇ ਆਪਸ਼ਨ ਢੇਰ ਸਾਰੇ ਨੇ। ਸਭ ਤੋਂ ਵੱਡੀ ਗੱਲ, Realme ਨੇ ਇਸ ਫੋਨ ਦੇ ਨਾਲ ਦੋ ਸਾਲ ਦੀ ਐਂਡਰੋਇਡ ਐਪਸ ਤੇ ਤਿੰਨ ਸਾਲ ਦੀ ਸਿਕਿਉਰਿਟੀ ਅਪਡੇਟ ਦਾ ਵਾਅਦਾ ਕੀਤਾ ਹੈ। ਇਸ ਦਾ ਮਤਲਬ ਹੈ ਕਿ ਤੁਹਾਡਾ ਫੋਨ ਅਗਲੇ ਤਿੰਨ ਸਾਲ ਤੱਕ ਨਵਾਂ, ਨਕੋਰ ਤੇ ਸੁਰੱਖਿਅਤ ਰਹੇਗਾ। ਪਰਫਾਰਮੈਂਸ ਦੇ ਮਾਮਲੇ ਵਿੱਚ ਇਹ ਫੋਨ ਆਪਣੇ ਅਲਟਰਾ ਨਾਮ ਨੂੰ ਪੂਰਾ ਜਸਟੀਫਾਈ ਕਰਦਾ ਹੈ। ਗੇਮਿੰਗ ਦੀ ਗੱਲ ਕਰਾਂ ਤਾਂ ਇਸ ਫੋਨ 'ਚ ਤੁਹਾਨੂੰ ਸੱਠ ਫਰੇਮ ਪਰ ਸੈਕਿੰਡ ਦਾ ਸਪੋਰਟ ਆਰਾਮ ਨਾਲ ਮਿਲਦਾ ਹੈ। ਗੇਮ ਪਲੇ ਇੱਕਦਮ ਮੱਖਣ ਵਾਂਗੂ ਚੱਲਦਾ ਹੈ, ਫਰੇਮ ਡ੍ਰੌਪਸ ਬਿਲਕੁਲ ਨਹੀਂ ਹੁੰਦੇ। ਕਰਵ ਡਿਸਪਲੇ ਦੇ ਕਾਰਨ ਗੇਮਿੰਗ ਦਾ ਮਜ਼ਾ ਹੋਰ ਵੱਧ ਜਾਂਦਾ ਹੈ। ਡਾਇਮੈਂਸਿਟੀ ਅੱਠ ਹਜ਼ਾਰ ਤਿੰਨ ਸੌ ਪੰਜਾਹ ਅਲਟਰਾ ਚਿਪਸੈਟ ਇਸ ਗੇਮ ਨੂੰ ਬੜੇ ਆਰਾਮ ਨਾਲ ਝੇਲ ਲੈਂਦਾ ਹੈ। ਫੋਨ ਥੋੜ੍ਹਾ ਬਹੁਤ ਗਰਮ ਹੁੰਦਾ ਹੈ, ਪਰ ਇੰਨਾ ਨਹੀਂ ਕਿ ਹੱਥ ਵਿੱਚ ਪਕੜਨਾ ਔਖਾ ਹੋ ਜਾਵੇ। ਜੇ ਤੁਸੀਂ ਇੱਕ ਸੀਰੀਅਸ ਗੇਮਰ ਹੋ ਤਾਂ ਇੱਕ ਇਹੋ ਜਿਹਾ ਫੋਨ ਲੱਭ ਰਹੇ ਹੋ, ਡਿਜ਼ਾਈਨ ਤੇ ਪਰਫਾਰਮੈਂਸ ਦਾ ਵਧੀਆ ਬੈਲੈਂਸ ਹੋਵੇ, ਤਾਂ Realme P three Ultra ਤੁਹਾਨੂੰ ਬਹੁਤ ਪਸੰਦ ਆਵੇਗਾ। ਕੋਈ ਵੀ ਫੋਨ ਰਿਵਿਊ ਉਸ ਦੇ ਕੈਮਰਾ ਟੈਸਟ ਤੋਂ ਬਿਨਾਂ ਅਧੂਰਾ ਹੈ। Realme P three Ultra ਦੇ ਪਿੱਛੇ ਦੋ ਕੈਮਰਾ ਨੇ। ਮੇਨ ਕੈਮਰਾ ਹੈ ਪੰਜਾਹ ਮੈਗਾਪਿਕਸਲ ਦਾ Sony I M X ਅੱਠ ਸੌ ਛਿਆਨਵੇਂ ਸੈਂਸਰ O I S ਦੇ ਨਾਲ। ਦੂਸਰਾ ਹੈ ਅੱਠ ਮੈਗਾਪਿਕਸਲ ਦਾ ਅਲਟਰਾ ਵਾਈਡ ਕੈਮਰਾ, ਸਾਹਮਣੇ ਸੋਲਾਂ ਮੈਗਾਪਿਕਸਲ ਦਾ ਸੈਲਫੀ ਕੈਮਰਾ ਮਿਲਦਾ। ਅੱਜ ਕੁਝ ਫੋਟੋ ਵੇਖੀਏ ਜੋ ਮੇਨ ਕੈਮਰੇ ਨਾਲ ਖਿੱਚੀਆਂ ਨੇ। ਦਿਨ ਦੀ ਰੋਸ਼ਨੀ ਵਿੱਚ ਮੇਨ ਕੈਮਰਾ ਕਮਾਲ ਦੀਆਂ ਫੋਟੋਸ ਖਿੱਚਦਾ ਹੈ। ਡਿਟੇਲਸ ਬਹੁਤ ਸ਼ਾਰਪ ਨੇ ਤੇ ਰੰਗ ਕਾਫੀ ਨੈਚੁਰਲ ਲੱਗਦੇ ਨੇ, ਸ਼ਾਇਦ ਥੋੜ੍ਹੇ ਕੂਲ ਟੋਨ ਵਾਲੇ। ਡਾਇਨਾਮਿਕ ਰੇਂਜ ਵੀ ਚੰਗੀ ਹੈ, ਛਾਵਾਂ ਵਾਲੀ ਜਗ੍ਹਾ ਵਿੱਚ ਵੀ ਡਿਟੇਲ ਬਚ ਜਾਂਦੀ ਹੈ। O I S ਹੋਣ ਕਰਕੇ ਥੋੜ੍ਹੀ ਬਹੁਤ ਹੱਥ ਦੀ ਹਰਕਤ ਦੇ ਬਾਵਜੂਦ ਫੋਟੋਸ ਧੁੰਦਲੀਆਂ ਨਹੀਂ ਹੁੰਦੀਆਂ। ਪੋਰਟਰੇਟ ਮੋਡ ਵਿੱਚ ਚੰਗਾ ਕੰਮ ਕਰਦਾ ਹੈ। ਏਜ ਡਿਟੈਕਸ਼ਨ ਕਾਫੀ ਹੱਦ ਤੱਕ ਠੀਕ ਠਾਕ ਨੇ, ਬੈਕਗ੍ਰਾਉਂਡ ਬਲਰ ਨੈਚੁਰਲ ਲੱਗਦਾ ਹੈ। ਅੱਠ ਮੈਗਾਪਿਕਸਲ ਦਾ ਅਲਟਰਾ ਵਾਈਡ ਕੈਮਰਾ ਠੀਕ ਠਾਕ ਹੈ। ਰੰਗ ਮੇਨ ਕੈਮਰੇ ਦੇ ਮੁਕਾਬਲੇ ਥੋੜ੍ਹੇ ਅਲੱਗ ਨੇ, ਘੱਟ ਰੋਸ਼ਨੀ ਵਿੱਚ ਇਹ ਥੋੜ੍ਹਾ ਸਟਰਗਲ ਕਰਦਾ ਹੈ, ਪਰ ਦਿਨ ਵਿੱਚ ਚੰਗੇ ਲੈਂਡਸਕੇਪ ਸ਼ਾਟ ਲੈ ਲੈਂਦਾ ਹੈ। ਸੈਲਫੀ ਕੈਮਰਾ ਦੀ ਗੱਲ ਕਰੀਏ ਤਾਂ ਸੋਲਾਂ ਮੈਗਾਪਿਕਸਲ ਦਾ ਸੈਂਸਰ ਚੰਗੀਆਂ ਸੈਲਫੀਜ਼ ਖਿੱਚਦਾ ਹੈ ਤੇ ਸਕਿਨ ਟੋਨ ਠੀਕ ਠਾਕ ਆਉਂਦੇ ਹੈ। ਵੀਡੀਓ ਦੀ ਗੱਲ ਕਰਾਂ ਤਾਂ ਤੁਸੀਂ ਇਸ ਇਸ ਫੋਨ ਤੋਂ ਫੋਰ ਕੇ ਸੱਠ ਫਰੇਮ ਪਰ ਸੈਕਿੰਡ 'ਚ ਵੀਡੀਓ ਬਣਾ ਸਕਦੇ ਹੋ। ਵੀਡੀਓ ਕੁਆਲਿਟੀ ਦਿਨ ਵਿੱਚ ਚੰਗੀ ਹੈ ਤੇ ਸਟੈਬਲਾਈਜੇਸ਼ਨ ਵੀ ਠੀਕ ਠਾਕ। ਕੁੱਲ ਮਿਲਾ ਕੇ ਇਸ ਦਾ ਕੈਮਰਾ ਸੈਟਅਪ ਇਸ ਦੀ ਕੀਮਤ ਦੇ ਹਿਸਾਬ ਨਾਲ ਕਾਫੀ ਸੋਲਿਡ ਹੈ। ਇਹ ਸ਼ਾਇਦ ਮਾਰਕੀਟ 'ਚ ਬੈਸਟ ਕੈਮਰਾ ਨਾ ਹੋਵੇ, ਪਰ ਇਹ ਤੁਹਾਨੂੰ ਨਿਰਾਸ਼ ਬਿਲਕੁਲ ਨਹੀਂ ਕਰੇਗਾ। ਆਖਿਰ ਵਿੱਚ ਗੱਲ ਕਰਦੇ ਹਾਂ ਉਸ ਚੀਜ਼ ਦੀ ਜੋ ਸਾਡੇ ਸਭ ਲਈ ਜ਼ਰੂਰੀ ਹੈ, battery life. Realme P three Ultra ਦੇ ਅੰਦਰ ਛੇ ਹਜ਼ਾਰ M A H ਦੀ ਤਕੜੀ ਬੈਟਰੀ ਹੈ। ਇਸ ਦਾ ਮਤਲਬ ਪੂਰਾ ਦਿਨ ਆਰਾਮ ਨਾਲ ਲੰਘੇਗਾ। ਜੇ ਤੁਸੀਂ ਇੱਕ ਹੈਵੀ ਯੂਜ਼ਰ ਹੋ, ਗੇਮਿੰਗ ਕਰਦੇ ਹੋ, ਵੀਡੀਓ ਵੇਖਦੇ ਹੋ, ਤਾਂ ਵੀ ਇਸ ਫੋਨ ਸ਼ਾਮ ਤੱਕ ਤੁਹਾਡਾ ਸਾਥ ਨਹੀਂ ਛੱਡੇਗਾ। ਨਾਰਮਲ ਯੂਜ਼ ਵਿੱਚ ਇਹ ਫੋਨ ਡੇਢ ਤੋਂ ਦੋ ਦਿਨ ਵੀ ਆਰਾਮ ਨਾਲ ਕੱਢ ਸਕਦਾ ਹੈ। ਸੱਤ ਅੱਠ ਘੰਟੇ ਦਾ ਸਕਰੀਨ ਔਨ ਟਾਈਮ ਹੱਸ ਕੇ ਮਿਲ ਜਾਂਦਾ ਹੈ, ਪਰ ਜੇ ਬੈਟਰੀ ਖਤਮ ਹੋ ਜਾਵੇ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਇਹਦੇ ਨਾਲ ਆਉਂਦਾ ਹੈ ਅੱਸੀ ਵਾਟ ਦਾ ਸੁਪਰ ਵੂਕ ਚਾਰਜਰ। ਇਹ ਚਾਰਜਰ ਵੱਡੀ ਬੈਟਰੀ ਨੂੰ ਲਗਭਗ ਪੰਜਾਹ ਮਿੰਟਾਂ ਦੇ ਵਿੱਚ ਜ਼ੀਰੋ ਤੋਂ ਸੌ ਪਰਸੈਂਟ ਚਾਰਜ ਕਰ ਦਿੰਦਾ ਹੈ। ਤੁਸੀਂ ਸਵੇਰੇ ਉੱਠ ਕੇ ਫੋਨ ਨੂੰ ਚਾਰਜ ਤੇ ਲਾਓ ਤੇ ਨਾਸ਼ਤਾ ਕਰਕੇ ਤਿਆਰ ਹੋਣ ਤੱਕ ਤੁਹਾਡਾ ਫੋਨ ਪੂਰੇ ਦਿਨ ਲਈ ਰੈਡੀ ਹੋ ਜਾਏਗਾ। ਬੈਟਰੀ ਦੇ ਮਾਮਲੇ ਵਿੱਚ ਇਹ ਫੋਨ ਦਾ ਕੋਈ ਤੋੜ ਨਹੀਂ। ਤਾਂ ਦੋਸਤੋ, ਇਹ ਸੀ Realme P three Ultra ਦੀ ਪੂਰੀ ਕਹਾਣੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਫੋਨ ਦੇ ਬਾਰੇ ਵਿੱਚ ਸਭ ਕੁਝ ਪਤਾ ਲੱਗ ਗਿਆ ਹੋਵੇਗਾ, ਪਰ ਹੁਣ ਮੈਂ ਤੁਹਾਡੇ ਵਿਚਾਰ ਸੁਣਨਾ ਚਾਹੁੰਦਾ ਹਾਂ। ਤੁਹਾਨੂੰ ਇਸ ਦਾ ਸਭ ਤੋਂ ਵਧੀਆ ਫੀਚਰ ਕਿਹੜਾ ਲੱਗਿਆ? Glow in the dark design ਹੈ ਜਾਂ ਫਿਰ ਇਸ ਦੀ ਤਕੜੀ ਪਰਫਾਰਮੈਂਸ ਤੇ ਬੈਟਰੀ? ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਆਹ ਵੀਡੀਓ ਚੰਗੀ ਲੱਗੀ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਇਸ ਨਾਲ ਮੇਰੀ ਬਹੁਤ ਹੈਲਪ ਹੋ ਜਾਂਦੀ ਹੈ। ਤੇ ਜੇ ਤੁਸੀਂ ਅੱਗੇ ਵੀ ਇਸ ਇਹੋ ਜਿਹੀਆਂ ਟੈਕ ਵੀਡੀਓ Punjabi ਵਿੱਚ ਵੇਖਣਾ ਚਾਹੁੰਦੇ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਆਖਰੀ ਸਵਾਲ ਇਹ ਹੈ ਕਿ Realme P three Ultra ਲੈਣਾ ਚਾਹੀਦਾ ਹੈ ਕਿ ਨਹੀਂ? ਵੇਖੋ, ਜੇ ਤੁਸੀਂ ਇੱਕ ਅਜਿਹਾ ਜਿਹਾ ਫੋਨ ਲੱਭ ਰਹੇ ਹੋ ਜੋ ਭੀੜ ਤੋਂ ਅਲੱਗ ਦਿਖਦਾ ਹੋਵੇ, ਜਿਹਦਾ ਡਿਜ਼ਾਈਨ ਪੂਰਾ ਯੂਨੀਕ ਹੋਵੇ, ਤਾਂ ਇਹ ਫੋਨ ਤੁਹਾਡੇ ਲਈ ਹੀ ਬਣਿਆ ਹੈ। ਪਰ ਗੱਲ ਸਿਰਫ ਡਿਜ਼ਾਈਨ ਤੇ ਨਹੀਂ ਮੁੱਕਦੀ, ਇਸ ਦੀ ਪਰਫਾਰਮੈਂਸ ਤਕੜੀ ਹੈ, ਡਿਸਪਲੇ ਸ਼ਾਨਦਾਰ ਹੈ ਤੇ ਬੈਟਰੀ ਲਾਈਫ ਕਮਾਲ ਦੀ ਹੈ। ਹਾਂ, ਕੁਝ ਕਮੀਆਂ ਨੇ, ਜਿਵੇਂ ਕਿ ਤਿੰਨ ਪੁਆਇੰਟ ਪੰਜ ਐਮ ਐਮ ਦਾ ਜੈਕ ਨਾ ਹੋਣਾ ਜਾਂ ਫਿਰ ਅਲਟਰਾ ਵਾਈਡ ਕੈਮਰਾ ਦਾ ਐਵਰੇਜ ਹੋਣਾ। ਪਰ ਜੇ ਆਪਾਂ ਇਸ ਦੀ ਕੀਮਤ ਵੇਖੀਏ ਕਿ ਜੋ ਇੰਡੀਆ ਵਿੱਚ ਲਗਭਗ ਬਾਈ ਹਜ਼ਾਰ ਨੌ ਸੌ ਉਣਾਨਵੇਂ ਤੋਂ ਸ਼ੁਰੂ ਹੁੰਦੀ ਹੈ, ਤਾਂ ਉਸ ਹਿਸਾਬ ਨਾਲ ਇੱਕ ਜ਼ਬਰਦਸਤ ਪੈਕੇਜ ਹੈ। ਇਸ ਕੀਮਤ ਤੇ glow in the dark design, ਛੇ ਹਜ਼ਾਰ ਐਮ ਏ ਐਚ the battery, ਅੱਸੀ ਵਾਟ ਚਾਰਜਿੰਗ ਤੇ Dimensity ਅੱਠ ਹਜ਼ਾਰ ਤਿੰਨ ਸੌ ਪੰਜਾਹ ਚਿਪਸੈਟ, ਇਹ ਇੱਕ ਐਸੀ ਡੀਲ ਹੈ ਜੋ ਤੁਸੀਂ ਨਜ਼ਰਅੰਦਾਜ਼ ਨਹੀਂ ਕਰਨਾ ਚਾਹੋਗੇ। ਮੇਰੀ ਤਰਫ ਤੋਂ ਇਹ ਫੋਨ ਪੂਰੀ ਤਰ੍ਹਾਂ ਰਿਕਮੈਂਡਡ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ।